ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਓ, ਝੋਨਾ ਜਿਹੜਾ ਕਿ ਲੱਗ ਚੁੱਕਾ ਵਾ ਲਗਭਗ ਪੰਜਾਬ ਦੇ ਵਿੱਚ 80%, ਤੇ ਕਾਫੀ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ ਕਿ ਯੂਰੀਆ ਪਾਉਣ ਦਾ ਸਹੀ ਸਮਾਂ ਕੀ ਆ, ਕਿੰਨੇ ਦਿਨਾਂ ਦੇ ਵਿੱਚ ਜਿਹੜੀ ਯੂਰੀਆ ਕੰਪਲੀਟ ਕੀਤੀ ਜਾਵੇ। ਕਿਸਾਨ ਭਰਾਓ, ਜੇ ਆਪਾਂ ਜ਼ਿਆਦਾ ਦਿਨਾਂ ਵਾਲੀ ਵੈਰਾਈਟੀ ਦੀ ਗੱਲ ਕਰੀਏ, PR 131, 132, ਚਾਹੇ ਉਹ 114 ਵਾ, ਚਾਹੇ ਉਹ 121, 128, 129, 130, ਇਹਨਾਂ ਵੈਰਾਈਟੀਆਂ ਦੀ ਜਿਹੜੀ ਖਾਦ ਆ ਉਹ 40 ਦਿਨ ਦੇ ਵਿੱਚ ਪੂਰੀ ਕੀਤੀ ਜਾਵੇ। 40 ਦਿਨਾਂ ਤੋਂ ਬਾਅਦ ਆ ਜਿਹੜਾ ਵੈਜੀਟੇਟਿਵ ਗਰੋਥ ਜਿਹੜੀ ਸਟੇਜ ਆ ਸਟਾਰਟ ਹੋ ਜਾਂਦੀ ਆ। ਉਸ ਤੋਂ ਬਾਅਦ ਜਦੋਂ 65 ਕੁ ਦਿਨ ਤੋਂ ਬਾਅਦ ਜਾ ਕੇ 70 ਦਿਨ ਦੇ ਆਸ-ਪਾਸ ਰਿਪਰੋਡਕਟਿਵ ਫੇਜ਼ ਸਟਾਰਟ ਹੁੰਦਾ, ਉਸ ਤੋਂ ਬਾਅਦ ਫਿਰ 20-25 ਦਿਨਾਂ ਬਾਅਦ ਰਾਈਪਨਿੰਗ ਸਟੇਜ ਆ ਜਿਹੜੀ ਸਟਾਰਟ ਹੁੰਦੀ ਆ। ਤਿੰਨ ਸਟੇਜਾਂ ਹੁੰਦੀਆਂ ਮੇਨ। ਇਸ ਕਰਕੇ ਜਿਹੜੀ ਸਹੀ ਸਟੇਜ ਆ ਵੈਜੀਟੇਟਿਵ ਗਰੋਥ ਤੱਕ ਤੁਸੀਂ ਯੂਰੀਆ ਜਿਹੜੀ ਪਾਓ। ਯੂਰੀਆ ਤੁਸੀਂ ਪਹਿਲੀ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ ਉਹ 10 ਦਿਨਾਂ ਦੇ ਪਾ ਸਕਦੇ ਜੋ, ਤੇ ਜਿਹੜੀ ਦੂਜੀ ਯੂਰੀਆ ਉਹ 20 ਦਿਨਾਂ ਦੇ ਆਸ-ਪਾਸ ਤੇ ਤੀਜੀ ਜਿਹੜੀ 35 ਦਿਨ ਦੇ ਆਸ-ਪਾਸ ਜਿਹੜੀ ਪਾਈ ਜਾਵੇ। ਜ਼ਿਆਦਾ ਯੂਰੀਆ ਨਾ ਪਾਈ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਪਹਿਲੀ ਯੂਰੀਆ ਨਾਲ ਤੁਸੀਂ ਪਾਉਣਾ ਪੋਲੀਸਲਫੇਟ ਪਾ ਸਕਦੇ ਹੋ, ਜਾਂ ਜ਼ਿੰਕ ਪਾ ਸਕਦੇ ਜੋ। ਦੂਸਰੀ ਯੂਰੀਆ ਨਾਲ ਜੇ ਕੋਈ ਫੁਟਾਰਾ ਤੁਹਾਡੇ ਨਹੀਂ ਹੈਗਾ, ਤੁਸੀਂ ਬਾਇਓ ਵਗੈਰਾ ਪਾ ਸਕਦੇ ਜੋ। ਕਈ ਕਿਸਾਨ ਵੀ ਤੀਸਰੀ ਬੋਰੀ ਯੂਰੀਆ ਨਾਲ ਫਰਟੇਰਾ ਵਗੈਰਾ, ਰੀਜੈਂਟ ਵਗੈਰਾ ਪਾਉਂਦੇ ਆ। ਉਹ ਚਲੋ ਤੁਹਾਡੀ ਆਪਣੀ ਇੱਛਾ ਵਾ ਵੀ ਉਹ ਜੇ ਕੋਈ ਸੁੰਡੀ ਦੀ ਪ੍ਰੋਬਲਮ ਹੈਗੀ ਆ ਜਾਂ ਕੋਈ ਫੁਟਾਰਾ ਨਹੀਂ ਹੋਇਆ, ਤੁਸੀਂ ਚੀਜ਼ਾਂ ਪਾ ਸਕਦੇ, ਕਿਉਂਕਿ ਉਹ ਜਿਹੜੇ ਫਰਟੇਰਾ ਵਗੈਰਾ, ਰੀਜੈਂਟ ਅਲਟਰਾ ਵਗੈਰਾ, ਉਹ ਕੱਚਾ ਕਰ ਦਿੰਦੀ ਝੋਨੇ ਨੂੰ, ਜਿਹਦੇ ਨਾਲ ਕਿ ਫੁਟਾਰਾ ਹੋਣਾ ਸਟਾਰਟ ਹੋ ਜਾਂਦਾ ਤੇ ਨਾਲ ਦੀ ਨਾਲ ਝੋਨੇ ਦਾ ਜਿਹੜੀ ਗਰੋਥ ਆ ਉਹ ਸਟਾਰਟ ਹੋ ਜਾਂਦੀ ਆ। ਤੇ ਜਿਹੜੀ ਸੁੰਡੀ ਦੀ ਕੋਈ ਪ੍ਰੋਬਲਮ ਹੈਗੀ ਆ, ਘੱਟ ਤੋਂ ਘੱਟ ਜੇ ਮੌਸਮ ਵਧੀਆ ਰਵੇ ਤੇ 20-25 ਦਿਨ ਅਸਰ ਰੱਖਦੀ ਆ ਜ਼ਮੀਨ ਦੇ ਵਿੱਚ। ਇਹ ਸਟੇਜਾਂ ਤਿੰਨ ਆ ਤੇ ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖੋ ਤੇ ਯੂਰੀਆ ਉਸੇ ਹਿਸਾਬ ਨਾਲ ਹੀ ਪਾਇਆ ਕਰੋ। ਜੇ ਜਾਣ ਇਦਾਂ ਜੇ ਥੋੜੇ ਦਿਨਾਂ ਦੀ ਵੈਰਾਈਟੀ ਦੀ ਗੱਲ ਕਰੀਏ ਆਪਾਂ ਤਾਂ ਜਿਵੇਂ PR 126 ਆ, ਬਾਸਮਤੀ 1692, 1509, 1718, ਉਹਨਾਂ ਦੀ ਜਿਹੜੀ ਯੂਰੀਆ ਉਹ ਵੀ 35 ਕੁ ਦਿਨਾਂ 'ਚ ਕੰਪਲੀਟ ਕੀਤੀ ਜਾਵੇ। ਬਾਸਮਤੀ ਤਾਂ 1.5 ਤੋਂ 2 ਬੋਰੀਆਂ ਜਿਹੜੇ ਆ ਸਿਫਾਰਿਸ਼ ਆ ਯੂਨੀਵਰਸਿਟੀ ਦੀ। ਬਾਕੀ ਕਈ ਜ਼ਮੀਨਾਂ ਤਗੜੀਆਂ, ਉੱਥੇ ਇੱਕ ਬੋਰੀ ਚੱਲਦੀ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਪਾ ਸਕਦੇ ਜੋ। ਜੇ ਗੱਲ ਕਰਾਂ PR 126 ਦੀ, ਉਹ ਚੰਗੇ ਝਾੜ ਲਈ ਉਹ ਚਾਰ ਬੋਰੀਆਂ ਯੂਰੀਆ ਲੈਂਦਾ ਹੀ ਲੈਂਦਾ, ਉਹ ਕਿਸਾਨਾਂ ਦਾ ਆਪਦਾ ਤਜਰਬਾ ਵਾ। ਇਸ ਕਰਕੇ ਉਹ ਵੀ ਤੁਸੀਂ ਜਿਹੜੀ ਚਾਰ ਬੋਰੀਆਂ ਯੂਰੀਆ ਪਾਉਣੀ, ਉਹ ਤੁਸੀਂ 35 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਕੰਪਲੀਟ ਕਰ ਸਕਦੇ ਜੋ। ਧੰਨਵਾਦ ਜੀ।